ਕੱਲ੍ਹ ਅਸੀਂ ਨੇ ਲੈਤੇ ਸੀ ਅੰਬ, ਅੰਬ ਲੈ ਕੇ ਕਟਵਾਏ ਧੋ ਕੇ, ਅਤੇ ਅੱਜ ਪਾਉਣ ਲੱਗਿਆ ਅਚਾਰ। ਇਕੱਲਾ ਤੁਸੀਂ ਆਪਣਾ ਲੈ ਲਿਓ ਕਲੌਂਜੀ, ਮੇਥਾ ਅਤੇ ਆਪਣਾ ਪਾ ਲਿਓ ਸੌਂਫ। ਕਲੌਂਜੀ ਵੱਧ ਤੋਂ ਵੱਧ ਪਾਓ, ਕਲੌਂਜੀ ਸਭ ਤੋਂ ਗੁਣਾਕਾਰ ਚੀਜ਼ ਹੈ। ਇੱਕ ਸੌਂਫ ਅਤੇ ਆ ਗਈ ਹਲਦੀ, ਹਲਦੀ ਆ ਗਈ। ਅਤੇ ਹੁਣ ਆ ਗਈ ਜੀ ਲਾਲ ਮਿਰਚ। ਵਿੱਚ ਤਾਂ ਲੋਕ ਬਹੁਤ video ਪਾ ਦਿੰਦੇ ਨੇ ਊਈਂ, ਐਂ ਪਾ ਦਿਓ, ਐਂ ਪਾ ਦਿਓ। ਸਾਦੇ ਤਰੀਕੇ ਨਾਲ ਦੱਸਦੇ ਹਾਂ ਤੁਹਾਨੂੰ। ਅਤੇ ਪੰਜ ਕਿਲੋ ਅੰਬ 'ਚ ਵੀ ਪੌਣਾ ਕਿਲੋ ਨੂਣ ਪੈਂਦਾ ਜੀ। ਫਿਰ ਉਹ ਤੋਂ ਬਾਅਦ ਇਹ ਖਰਾਬ ਨਹੀਂ ਹੁੰਦਾ, ਨਾ ਗਲੇ। ਹੱਥ ਇਹਦੇ ਲਾਉਣਾ ਨਹੀਂ ਹੈਗਾ। ਲਾਲ ਮਿਰਚ ਤੁਸੀਂ ਘਰ ਦੀ ਪੀਸੀ ਹੋਈ, ਅਸੀਂ ਤਾਂ ਘਰ ਦੀ ਪੀਸੀ ਹੋਈ ਪਾਈ ਹੈ ਜੀ। ਬਾਕੀ ਸਾਡੇ ਘਰੋਂ ਘਰ ਦਾ ਸਰ੍ਹੋਂ ਦਾ ਤੇਲ ਆ, ਤੁਸੀਂ ਤੁਸੀਂ ਵੀ ਲੈ ਸਕਦੇ ਹੋ ਵੀ, ਵਧੀਆ ਤੇਲ ਲੈ ਸਕਦੇ ਹੋ ਵੀ ਹਾਂ ਵੀ ਸਰਸੋਂ ਦਾ ਤੇਲ ਵਧੀਆ ਲਓ। ਵਿੱਚ ਲੋਕ ਸੁਕਾਉਣ ਲੱਗ ਜਾਂਦੇ ਨੇ ਵੀ ਅੰਬਾਂ ਨੂੰ ਸੁਕਾ ਲਓ, ਇਹਨਾਂ ਦੀ ਚਮੜੀ ਜਿਹੀ ਫਿਰ ਥੋੜ੍ਹੀ ਜਿਹੀ ਉਹ ਹੋ ਜਾਂਦੀ ਹੈ ਕਾਲੀ ਵੀ, ਬਲੈਕ ਜਿਹੀ ਦਿਖਣ ਲੱਗ ਜਾਂਦੀ ਹੈਗੀ। ਇਹ ਖਰਾਬ ਨਹੀਂ ਹੋਊਗਾ। ਇਹ ਹੈ ਜੀ ਤੁਹਾਨੂੰ ਸਾਰੀ ਇਹੀ ਜਿਹੀ ਉਹ ਅਚਾਰ ਮਿਲੂਗਾ, ਜਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਾਅਦ ਬਣਿਆ ਹੋਇਆ ਚਾਹੇ ਛੇ ਮਹੀਨਿਆਂ ਨੂੰ ਦੇਖ ਲਓ ਤੁਸੀਂ, ਇਹੋ ਜਿਹੀ ਮਿਲੂਗਾ।
ਉਦੋਂ ਬਾਅਦ ਅਚਾਰ ਨੂੰ ਹੱਥ ਨਾ ਲਾਇਓ, ਚਮਚੇ ਨਾਲ ਪਾ ਦਿਓ, ਜੇ ਹੋਰ ਬੋਟ 'ਚ ਕੱਢ ਲਿਓ। ਇੱਕ ਹੋਰ ਪੁੜੀ ਜਿਹੀ ਆਉਂਦੀ ਹੈਗੀ, ਇੱਕ ਹੁਣ ਨਵੀਂ ਚੱਲੀ ਆ ਦੋ ਕੁ ਸਾਲਾਂ ਤੋਂ, ਉਹ ਪੁੜੀ ਜਿਹੀ ਪਊਗੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਬਾਕੀ ਆਹ ਮਸਾਲਾ ਆਹ ਹੋਰ ਪਊਗਾ, ਥੋੜ੍ਹੇ ਜਿਹੇ ਅੰਬ ਹੋਰ ਨੇ, ਇੱਕੇ ਪੰਸੇਰੀ ਹੈਗੀ। ਕਲੌਂਜੀ, ਮੇਥਾ ਸਾਰਾ ਕੁਛ ਵੀ ਵੈਸੇ ਜ਼ਰੂਰੀ ਹੈਗਾ। ਕਲੌਂਜੀ ਤਾਂ ਬਹੁਤ ਚੰਗੀ ਚੀਜ਼ ਹੈਗੀ, ਜਿਹੜੀ ਕਹਿ ਦਿੰਦੇ ਨੇ ਵੀ ਮੁਰਦੇ ਬੰਦੇ ਨੂੰ ਵੀ ਜਿਉਂਦਾ ਕਰ ਦਿੰਦੀ। ਆਹ ਪਾਤਾ ਜੀ ਅਸੀਂ ਵਰਤਮਾਨ 'ਚ, ਥੋੜ੍ਹਾ ਥੋੜ੍ਹਾ ਕਰਕੇ ਪਾਓ। ਬਾਕੀ ਤਾਂ ਅਚਾਰ ਵਾਲੇ ਉਹ ਮਸਾਲਾ ਜਿਹਾ ਲਿਆਉਂਦੇ ਨੇ, ਉਹ ਪੂਰਾ ਨਹੀਂ ਲਿਆਉਂਦੇ ਹੈਗੇ, ਉਹ ਸਸਤਾ ਰੇਟ ਕਰਕੇ ਵੀ ਐਂ ਕਹਿ ਦਿੰਦੇ ਨੇ ਵੀ ਉਹ ਘੱਟ ਤੋਂ ਘੱਟ ਵਾਲੇ ਪੈਸਿਆਂ ਵਾਲਾ ਉਹ ਕਰਦੇ ਨੇ ਵੀ ਸਾਨੂੰ ਹੋਰ ਪੈਸੇ ਬਚ ਜਾਣ। ਤੁਸੀਂ ਆਪਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਉਹ ਲਿਆਉਂਦੇ ਨੇਗੇ, ਉਹੀ ਚੀਜ਼ ਦੁਬਾਰੇ ਤੁਸੀਂ ਥੋੜ੍ਹੀ ਥੋੜ੍ਹੀ ਹੋਰ ਲਿਆਓ। ਇਹ ਮੈਡਮ ਅਚਾਰ ਇਹਨਾਂ ਦਾ ਹੱਥ ਦਾ ਖਰਾਬ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਪਾਉਂਦੇ ਨੇ। ਕਹਿੰਦੇ ਸਾਨੂੰ, ਕਹਿੰਦੇ ਵੀ ਫੇਸ ਨਹੀਂ ਦਿਖਾਉਣਾ ਹੈਗਾ, ਕਹਿੰਦੇ ਨਹੀਂ ਲੜ ਬਸ ਠੀਕ ਹੈ ਜੀ। ਆਹ ਦੇਖ ਲਓ, video ਚੰਗੀ ਹੋਵੇ ਤਾਂ ਸ਼ੇਅਰ ਕਰਿਓ ਫਟਾਫਟ। ਇਹਦੇ ਧੁੱਪ ਛਾਂ ਜਿਹੀ ਪੈਂਦੀ ਹੈਗੀ ਥੋੜ੍ਹੀ ਜਿਹੀ, video ਹੋ ਨਹੀਂ ਹੈਗੀ। ਇਹ ਅਚਾਰ ਤੁਹਾਡਾ ਵੀ ਤਿੰਨ ਤਿੰਨ ਸਾਲ ਤੱਕ ਖਰਾਬ ਨਹੀਂ ਹੋਊਗਾ, ਜੇ ਤੁਸੀਂ ਘਰ ਦਾ ਸਰ੍ਹੋਂ ਦਾ ਤੇਲ ਆਪਦਾ ਕਢਾ ਕੇ। ਸਰ੍ਹੋਂ ਕੀ ਹੈ, ਸੱਠ ਰੁਪਈਏ ਦਾ ਰੇਟ ਤੀ ਐਤਕੀ, ਅਸੀਂ ਨੇ ਆਪ ਕਢਵਾਇਆ ਹੈਗਾ। ਅਸੀਂ ਖੇਤੀ ਤਾਂ ਕਰਦੇ ਨਹੀਂ ਹੈਗੇ, ਅਸੀਂ ਤਾਂ ਠੇਕੇ 'ਤੇ ਦਿੰਦੇ ਹਾਂ। ਫਿਰ ਵੀ ਅਸੀਂ ਨੇ ਆਪ ਲੈ ਕੇ ਮੁੱਲ ਫਿਰ ਘਾਣੀ ਕਢਾਈ ਆ, ਫਿਰ ਅਸੀਂ ਨੇ ਅਚਾਰ ਪਾਉਣਾ ਪਾ ਰਹੇ।
ਕਲੌਂਜੀ, ਸੌਂਫ। ਇੱਕ ਪੰਸੇਰੀ ਦੇ ਵਿੱਚ ਘੱਟੋ ਘੱਟ ਵੀ ਪੌਣਾ ਕਿਲੋ ਨਮਕ ਪਾਉਣਾ ਹੈਗਾ, ਨਹੀਂ ਤਾਂ ਅਚਾਰ ਗਲ ਕੇ ਪਤਾ ਕੀ ਹੈ, ਗਲ ਜੂਗਾ ਤੁਹਾਡਾ ਅਚਾਰ। ਨਹੀਂ ਜੇ ਨਮਕ ਪੂਰਾ ਹੋਊਗਾ, ਫਿਰ ਤੁਹਾਡਾ ਅਚਾਰ ਵੀ ਬਿਲਕੁਲ ਹੀ ਨਹੀਂ ਗਲੂਗਾ, ਉਹੋ ਜਿਹਾ ਪਿਆ ਰਹੂਗਾ। ਤੁਸੀਂ ਅੱਗੇ ਵੀ video ਅਸੀਂ ਕਰਾਂਗੇ ਗਾਹਾਂ ਵੀ, ਫੇਰ ਵੀ ਤੁਹਾਨੂੰ ਦਿਖਾ ਦਾਂਗੇ ਵੀ ਉਹੋ ਜਿਹਾ ਪਿਆ ਰਹੂਗਾ। ਚਾਹੇ ਤੁਸੀਂ ਦੋ ਸਾਲ ਰੱਖ ਲਿਓ, ਇਹੋ ਜਿਹੀ ਅਚਾਰ ਪਿਆ ਰਹੂਗਾ। ਇੱਕ ਕੰਚ ਦਾ ਬੋਟ ਲਓ, ਕਿਉਂਕਿ ਜੇ ਉੱਲੀ ਲੱਗਦੀ ਵੀ ਹੈ ਤਾਂ ਹਿਲਾਉਣਾ ਪੈਂਦਾ। ਕੰਚ ਦੇ ਬੋਟ 'ਚ ਦਿਖ ਜਾਂਦਾ ਵੀ ਹਾਂ ਵੀ ਇਹ ਖਰਾਬ ਹੋ ਰਿਹਾ ਅਚਾਰ। ਬਾਹਰੇ ਤਾਂ ਗਰਮੀ ਬਹੁਤ ਹੈ ਜੀ, ਵੀ ਉਰੇ ਧੁੱਪ ਛਾਂ ਜਿਹੀ ਕਰਕੇ video ਵੀ ਪੂਰੀ ਸਾਫ਼ ਕਲੀਅਰ ਨਹੀਂ ਹੈਗੀ। ਜਿਹੜੀ ਇਹ ਬੁੜੀ ਪਾ ਰਹੀ ਹੈਗੀ ਆ, ਉਹ ਹੈਗੀ ਵੀ ਇਹਨੂੰ ਪੁਰਾਣਾ ਤਜਰਬਾ ਹੈਗਾ। ਬਾਕੀ ਦਾ ਪਾ ਗਿਆ ਪੰਜ ਕਿਲੋ। ਆਹ ਇੱਕ ਬੋਟ ਭਰ ਗਿਆ ਜੀ ਸਾਡਾ, ਅਤੇ ਦੂਜਾ ਅਸੀਂ ਉਹਦੇ 'ਚ ਪਾਵਾਂਗੇ ਛੋਟੇ ਭਾਂਡੇ 'ਚ। ਉਹ ਚਲੋ ਕੋਈ ਗੱਲ ਨਹੀਂ ਜੀ। ਉਹਨੂੰ ਵੀ ਵੈਸੇ ਤਾਂ ਕੰਚ ਦਾ ਬੋਟ ਹੀ ਚਾਹੀਦਾ ਹੈਗਾ, ਜਿਹੜਾ ਲੰਮੇ ਸਮੇਂ ਵਾਸਤੇ ਆਪਾਂ ਨੇ ਰੱਖਣਾ ਹੈਗਾ। ਅਤੇ ਆਹ ਪਾਤਾ ਜੀ ਦੂਜਾ। ਇਹਦੇ 'ਚ ਵੀ ਤੇਲ ਦੇਖ ਲਓ ਵੀ ਐਂ ਉਹ ਪੂਰੇ ਤੇਲ ਦੇ ਵਿੱਚ ਉਹ ਕਰ ਰਹੇ। ਅਸੀਂ ਨੇ ਕਾੜਿਆ ਕੂੜਿਆ ਨਹੀਂ ਤੇਲ, ਕੱਚੀ ਘਾਣੀ ਦਾ ਤੇਲ ਹੈਗਾ। ਕਦੇ ਵੀ ਤੇਲ ਪਾ ਪਾਉਣਾ ਜੇ ਕੱਚੀ ਘਾਣੀ ਦੀ ਪਾਉਣਾ, ਨਾ ਕਿ ਆਪਣਾ ਜਿਹੜਾ ਬੋਤਲਾਂ ਵਾਲਾ ਤੇਲ ਹੈਗਾ, ਉਹ ਬਿਲਕੁਲ ਮਾੜਾ ਹੈ। ਅੱਧਾ ਉਹਦੇ 'ਚ ਦੂਜਾ ਤੇਲ ਆਉਂਦਾ ਜੀ ਖਰਾਬ, ਉਹ ਤੇਲ ਦੇ ਵਿੱਚ ਉਹ ਹੋ ਜੂਗਾ, ਉਹ ਤੇਲ ਦੇ ਵਿੱਚ ਵੀ ਅਚਾਰ ਤੁਹਾਡਾ ਖਰਾਬ ਹੋ ਜੂਗਾ। ਘਰ ਦੀ ਘਾਣੀ ਆਪਦੇ ਹੱਥੀਂ ਕਢਾ ਕੇ ਲਿਆਓ, ਫੇਰ ਹੀ ਪਾਓ ਅਚਾਰ। ਚਲੋ ਪਾ ਦਿਓ ਮਸਾਲਾ।
ਆਹ ਦੇਖੋ, ਇਹਦੇ ਉੱਤੋਂ ਦੀ ਹੋਰ ਕਲੌਂਜੀ ਜੀਰਾ ਪੈ ਰਿਹਾ, ਬਹੁਤ ਵਧੀਆ। ਇਹਦੇ 'ਚ ਅਸੀਂ ਨੇ ਪੂਰਾ ਕੁਛ ਉਹਦੇ 'ਚ ਪਾਤਾ, ਕੁਛ ਇਹਦੇ 'ਚ। ਪੂਰਾ ਪੌਣਾ ਕਿੱਲੋ ਨਮਕ ਪਊਗਾ, ਫੇਰ ਹੀ ਇਹ ਅਚਾਰ ਰਹੂਗਾ। ਜੇ ਘੱਟ ਨਮਕ ਪੈ ਜੂਗਾ, ਇਹ ਗਲ ਜੂਗਾ, ਨਾਲੇ ਇਹਨੂੰ ਲੱਗੂਗੀ ਉੱਲੀ, ਨਾਲੇ ਉਹੋ ਜਿਹਾ ਟੇਸਟ ਨਹੀਂ ਬਣਨਾ ਹੈਗਾ। ਕਲੌਂਜੀ ਅਤੇ ਮੇਥਾ ਇਹ ਵੱਧ ਰੱਖੋ, ਹਲਦੀ ਚਾਹੇ ਘੱਟ ਪਾ ਲਓ, ਚਾਹੇ ਵੱਧ ਪਾ ਲਓ, ਉਹ ਆਪਦੇ ਮੁਤਾਬਕ ਪਾਉਣੀ ਪੈਣੀ। ਲਾਲ ਮਿਰਚ ਥੋੜ੍ਹੀ, ਜੇ ਜ਼ਿਆਦਾ ਮਿਰਚ ਵਾਲੀ ਹੈ ਤੁਹਾਡੀ ਜ਼ਿਆਦਾ ਤਿੱਖੀ ਹੈ, ਉਹਨੂੰ ਘੱਟ ਕਰ ਲਓ। ਅਸੀਂ ਤਾਂ ਪੰਜਾਬ ਦੇ ਵਿਰਸੇ ਅਨੁਸਾਰ ਅਸੀਂ ਸਿੱਧਾ ਸਾਦਾ ਅਚਾਰ ਪਾਉਂਦੇ ਹੁੰਦੇ ਹਾਂ, ਨਾ ਖਰਾਬ ਹੋਵੇ। ਜਿਹੜਾ ਖਾਂਦਾ ਉਹੀ ਗੁਣ ਗਾਉਂਦਾ। ਅਸੀਂ ਤਾਂ ਪਹਿਲਾਂ ਵੀ ਦੇਖ ਲਿਆ, ਸਾਡੇ ਕੋਲ ਬਚ ਜਾਂਦਾ, ਅਸੀਂ ਕਿਸੇ ਨੂੰ ਦੇ ਦਿੰਦੇ ਹਾਂ, ਗਰੀਬ ਗੁਰਬਾ। ਅਸੀਂ ਤਾਂ ਵੈਸੇ ਅਚਾਰ ਵੀ ਸਾਨੂੰ ਤਾਂ ਇੱਕੇ ਵੋਟ ਬਹੁਤਾ, ਐਤਕੀ ਵਾਧੂ ਪਾ ਲਿਆ। ਜੇ ਕੋਈ ਬਾਈ ਕਮੈਂਟ ਵਾਲਾ ਹੋਊਗਾ, ਉਹਨੂੰ ਦੇ ਵੀ ਦੇਵਾਂਗੇ ਥੋੜ੍ਹਾ ਘਣਾ ਅਚਾਰ ਵੀ ਬਈ ਟੈਸਟ ਵਾਸਤੇ ਲੈ ਜਾ। ਆਹ ਅਚਾਰ ਕਮੈਂਟ ਵਾਲਿਆਂ ਵਾਸਤੇ ਹੈਗਾ। ਹੋਰ ਪਾ ਦਾਂਗੇ ਦੋ ਪੰਸੇਰੀਆਂ, ਜੇ ਵੱਧ ਤੋਂ ਵੱਧ ਸ਼ੇਅਰ ਕਰੋਗੇ, video ਨੂੰ ਲਾਈਕ ਕਰੋਗੇ, ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ। ਅਚਾਰ ਚੂਰ ਤਾਂ ਕੀ ਚੀਜ਼ ਹੈਗੀ, ਇਹ ਤਾਂ ਚਾਹੇ ਪੰਜਾਹ ਕੁਇੰਟਲ ਪਵਾ ਲਏ। ਸਾਡੇ ਉਰੇ ਫੈਕਟਰੀ ਆ, ਹੋਰ ਵੀ ਲੋਕ ਅਚਾਰ ਪਾਉਂਦੇ ਨੇ। ਅਸੀਂ ਕਿਹੜਾ ਫਿਰ ਫੈਕਟਰੀ ਲਾਈ, ਅਸੀਂ ਘਰ ਵਾਸਤੇ ਪਾ ਰਹੇ ਹਾਂ।
video ਦੇਖ ਕੇ ਕਿਤੇ ਗੁਆਂਢੀ ਨਾ ਆ ਜਾਣ ਵੀ ਹਾਂ ਅਚਾਰ ਪਾਇਆ ਭਾਈ। ਸਾਡੇ ਲਵੇ ਲਾਉਣ ਵਾਲਿਆਂ ਦਾ ਊਂ ਪਤਾ ਹੈਗਾ ਵੀ ਇਹ ਚਲੋ video ਬਣਾਉਂਦੇ, ਅਸੀਂ ਉਹਨਾਂ ਨੂੰ ਇੰਨੇ ਕੁ ਥੋੜ੍ਹਾ ਘਣਾ ਤਾਂ ਦੇ ਹੀ ਦਿਆ ਕਰਾਂਗੇ। ਦਿੜ੍ਹਬੇ ਵਾਲਿਆਂ ਨੂੰ ਐ ਵੱਧ ਤੋਂ ਵੱਧ ਵੀ ਭਾਈ ਦਿੜ੍ਹਬੇ ਵਾਲਿਆਂ ਦਾ ਵੀ ਨਾਂ ਹੋਣਾ ਚਾਹੀਦਾ ਹੈਗਾ ਵੀ ਹਾਂ ਵੀ ਕੋਈ ਦਿੜ੍ਹਬੇ ਵੀ ਅਚਾਰ ਪਾਉਂਦੇ ਨੇਗੇ। ਅਚਾਰ ਸਾਡੇ ਹੋਰ ਵੀ ਪਾਉਂਦੇ ਨੇਗੇ, ਇੱਧਰੋਂ ਫੈਕਟਰੀ ਲਾਈ ਹੋਈ ਆ ਸਾਡੇ ਭੂਆ ਜੀ ਨੇ। ਉਹਦਾ ਵੈਸੇ ਅਸੀਂ ਇੱਕ ਘਰ ਘਰ ਵਾਲੀ video ਬਣਾ ਲਈ। ਬਹੁਤ ਵਧੀਆ, ਧੰਨਵਾਦ। ਬੋਟ ਦੇ ਵਿੱਚ ਊਂ ਆਪਾਂ ਅਚਾਰ ਪਾ ਲੈਂਦੇ ਹਾਂ, ਤੇਲ ਥੋੜ੍ਹਾ ਜਿਹਾ ਕ- ਆਪਾਂ ਕੰਜੂਸੀ ਕਰ ਜਾਂਦੇ, ਕੰਜੂਸੀ ਨਾ ਕਰਿਆ ਕਰੋ। ਜਿਵੇਂ ਆਹ ਬੋਟ ਦੇ ਵਿੱਚ ਅਸੀਂ ਨੇ ਪਾਇਆ ਗਾ ਤੇਲ ਹੈਗਾ, ਆਹ ਦੇਖ ਲਓ ਤੇਲ ਹੈ। ਇਹਨੂੰ ਪੜਥੱਲੇ ਦੂਜੇ ਤੀਜੇ ਦਿਨ ਦੇਈ ਚਲੋ ਵੀ ਕਦੇ ਵੀ ਖਰਾਬ ਨਹੀਂ ਹੋਊਗਾ। ਨੂਣ ਦੀ ਵਜ੍ਹਾ ਨਾਲ ਅਸਲ ਖਰਾਬ ਹੁੰਦਾ ਹੈਗਾ। ਇੱਕ ਇਹਦੇ 'ਚ ਪੁੜੀ ਜਿਹੀ ਪਊਗੀ ਹੋਰ, ਉਹ ਚੱਲੀ ਤਾਂ ਹੁਣ ਦੋ ਕੁ ਸਾਲਾਂ ਤੋਂ ਹੈ। ਹੁਣ ਇਹ ਤੋਂ ਬਾਅਦ ਉਹ ਪੁੜੀ ਦਾ ਮਾੜਾ ਮਾੜਾ ਜਿਹਾ ਉਹ ਪਾ ਕੇ ਰਲਾ ਦਾਂਗੇ। ਧੰਨਵਾਦ, ਸ਼ੁਕਰੀਆ। ਉਹਦਾ ਸਾਰਿਆਂ ਨੂੰ ਪਤਾ ਵੀ ਹਾਂ ਚੱਲੀ ਆ, ਊਂ ਤਾਂ ਪਾਉਂਦੇ ਨਹੀਂ ਹੁੰਦੇ ਅਸੀਂ ਕੋਈ ਵੀ ਮਸਾਲਾ, ਸਾਦਾ ਅਚਾਰ ਤਾਂ ਪਾਉਂਦੇ ਹੁੰਦੇ ਹਾਂ। ਮੈਂ ਕਿਹਾ ਚੱਲ ਦੋਸਤਾਂ ਨਾਲ ਵੀ ਸਾਂਝਾ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਲਾਈਕ ਕਰ, ਫੋਲੋ।